ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News. Navjot Sahit Sanstha registered Aur ਵੱਲੋਂ ਢਾਹਾਂ ਕਲੇਰਾਂ ਵਿਖੇ ਸਾਹਿਤ ਉਚਾਰਨ ਪ੍ਰਤੀਯੋਗਿਤਾ ਕਰਵਾਈ ਗਈ। ਇਸ ਪ੍ਰਤੀਯੋਗਿਤਾ ਵਿੱਚ Guru Nanak Mission Medical and Educational Trust ਦੀ ਅਗਵਾਈ ਵਿੱਚ ਸਥਾਪਿਤ ਸਿੱਖਿਆ ਅਤੇ ਮੈਡੀਕਲ ਅਦਾਰਿਆਂ ਦੇ ਕਰਮੀਆਂ ਅਤੇ ਵਿਦਿਆਰਥੀਆਂ ਨੇ ਉਤਸ਼ਾਹ ਨਾਲ ਭਾਗ ਲਿਆ। ਭਾਸ਼ਣ, ਕਵਿਤਾ ਅਤੇ ਗੀਤ ਵਿਧਾ ਦੀ ਇਸ ਪ੍ਰਤੀਯੋਗਿਤਾ ਦੇ ਜੇਤੂਆਂ ਨੂੰ ਯਾਦਗਾਰੀ ਚਿੰਨ੍ਹ, ਪ੍ਰਮਾਣ ਪੱਤਰ ਅਤੇ ਨਕਦੀ ਪ੍ਰਦਾਨ ਕੀਤੀ ਗਈ। ਪਹਿਲੇ ਸਥਾਨ ਹਾਸਲ ਕਰਨ ਵਾਲਿਆਂ ਵਿੱਚ ਗੁਰੂ ਨਾਨਕ ਕਾਲਜ ਆਫ ਨਰਸਿੰਗ ਦੀ ਅਮਨੀਤ ਕੌਰ, ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਡਾਕਟਰ ਗੁਰਤੇਜ ਸਿੰਘ, ਗੁਰੂ ਨਾਨਕ ਪੈਰਾਮੈਡੀਕਲ ਕਾਲਜ ਢਾਹਾਂ ਕਲੇਰਾਂ ਦੀ ਤਰਨਪ੍ਰੀਤ ਕੌਰ ਨੇ ਕ੍ਰਮਵਾਰ ਪਹਿਲਾ, ਦੂਜਾ ਤੇ ਤੀਜਾ ਸਥਾਨ ਹਾਸਲ ਕੀਤਾ। ਇਸ ਦੇ ਨਾਲ ਹੀ ਸਾਰੇ ਪ੍ਰਤੀਯੋਗੀਆਂ ਨੂੰ ਪ੍ਰਮਾਣ ਪੱਤਰ ਪ੍ਰਦਾਨ ਕੀਤੇ ਗਏ। ਟਰੱਸਟ ਦੇ ਪ੍ਰਧਾਨ ਡਾਕਟਰ ਕੁਲਵਿੰਦਰ ਸਿੰਘ ਢਾਹਾਂ ਅਤੇ ਸੰਸਥਾ ਦੇ ਪ੍ਰਧਾਨ ਸੁਰਜੀਤ ਮਜਾਰੀ ਨੇ ਸਾਂਝੇ ਰੂਪ ਵਿੱਚ ਇਨਾਮਾਂ ਦੀ ਵੰਡ ਕੀਤੀ। ਉਹਨਾਂ ਨੇ ਜੇਤੂਆਂ ਨੂੰ ਵਧਾਈ ਦਿੰਦਿਆਂ ਜੀਵਨ ਅੰਦਰ ਸਦਾ ਉਸਾਰੂ ਮੁਕਾਬਲੇ ਦੀ ਭਾਵਨਾ ਰੱਖਣ ਅਤੇ ਸਾਹਿਤਿਕ ਖੇਤਰ ਰਾਹੀਂ ਆਪਣੀ ਪ੍ਰਤਿਭਾ ਉਭਾਰਨ ਲਈ ਪ੍ਰੇਰਿਤ ਕੀਤਾ। ਇਸ ਪ੍ਰਤੀਯੋਗਿਤਾ ਵਿੱਚ ਜੱਜਮੈਂਟ ਟੀਮ ਵਿੱਚ doctor Joginder Kullewal, madam Rajni Sharma, madam Neeru Jassal ਸ਼ਾਮਲ ਸਨ। ਮੰਚ ਦਾ ਸੰਚਾਲਨ ਸੰਸਥਾ ਦੇ ਸਕੱਤਰ ਰਜਿੰਦਰ ਜੱਸਲ ਨੇ ਬਖੂਬੀ ਨਿਭਾਇਆ।
ਟਰੱਸਟ ਦੇ ਸਾਬਕਾ ਪ੍ਰਧਾਨ ਸਰਦਾਰ ਮਲਕੀਤ ਸਿੰਘ ਜੀ ਬਾੜੋਵਾਲ, ਉਹਨਾਂ ਦੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਮਾਲ, ਸਰਦਾਰ ਜਗਜੀਤ ਸਿੰਘ ਜੀ ਸੋਢੀ, ਬੀਬੀ ਬਲਵਿੰਦਰ ਕੌਰ ਜੀ ਅਤੇ ਨਵਜੋਤ ਸਾਹਿਤ ਸੰਸਥਾ ਦੇ ਬਾਨੀ ਪ੍ਰਧਾਨ ਗੁਰਦਿਆਲ ਰੋਸ਼ਨ ਜੀ, ਉਸੇ ਤਰ੍ਹਾਂ ਉਹਨਾਂ ਦੇ ਨਾਲ ਸਾਡੇ ਪਰਮ ਮਿੱਤਰ ਸਾਧੂ ਸਾਹਿਬ, ਸ਼੍ਰੀਮਤੀ ਰਜਨੀ ਸ਼ਰਮਾ ਜੀ, ਜਿਹੜੇ ਕਿ ਪਹਿਲਾਂ ਨਵਜੋਤ ਸਾਹਿਤ ਸੰਸਥਾ ਦੇ ਪ੍ਰਧਾਨ ਵਜੋਂ ਸੇਵਾ ਨਿਭਾ ਚੁੱਕੇ ਹਨ ਔਰ ਇਸ ਵੇਲੇ ਸਰਦਾਰ ਸਰਜੀਤ ਸਿੰਘ ਮਜਾਰੀ ਜੀ ਨੂੰ ਇਹ ਪ੍ਰਧਾਨਗੀ ਦੀ ਸੇਵਾ ਮਿਲੀ ਆ। ਇਹਨਾਂ ਦੇ ਨਾਲ ਸਾਡਾ ਨਾਤਾ ਬੜਾ ਪੁਰਾਣਾ ਆ, ਸਾਡੇ ਮੀਡੀਆ ਦੇ ਸਲਾਹਕਾਰ ਵੀ ਆ ਤੇ ਨਾਲ ਇਹੋ ਜਿਹੇ ਜਿਹੜੇ ਪ੍ਰੋਗਰਾਮ ਆ ਉਹਨਾਂ ਨੂੰ ਉਲੀਕਣ ਦਾ ਵੀ ਇਹਨਾਂ ਦੇ ਵਿੱਚ ਬੜਾ ਜਜ਼ਬਾ ਆ। ਇਸੇ ਤਰ੍ਹਾਂ ਕਿਰਪਾਲ ਸਿੰਘ ਜੀ ਬਲਾਕੀਪੁਰ, ਜਿਨ੍ਹਾਂ ਦੇ ਉੱਤੇ ਵੀ ਬੜੀ ਵੱਡੀ ਜ਼ਿੰਮੇਵਾਰੀ, ਦੀਵਾਨ ਟੋਡਰਮਲ ਦੀ ਹਵੇਲੀ ਨੂੰ ਸੰਭਾਲਣ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਵੀ ਅੱਜ ਸਾਡੇ ਵਿੱਚ ਹਾਜ਼ਰ ਆ। ਸਾਡਾ ਸਟਾਫ, ਵਿਦਿਆਰਥੀ, ਮੇਰੇ ਵੱਲੋਂ ਸਾਹ ਨਵਜੋਤ ਸਾਹਿਤ ਸੰਸਥਾ ਦੇ ਬਾਕੀ ਮੈਂਬਰ ਸਾਹਿਬਾਨ, ਪਟਵਾਰੀ ਸਾਹਿਬ, ਪੱਤਰਕਾਰ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸਮਾਗਮ ਸੀ ਸਾਹਿਤ ਉਸਾਰੂ, ਇਹਦੇ ਵਿੱਚ ਸਾਡੇ ਅਦਾਰੇ ਦੇ ਵੱਖ-ਵੱਖ ਸਕੂਲਾਂ, ਕਾਲਜਾਂ ਤੇ ਹਸਪਤਾਲ ਦੇ ਜਿੰਨੇ ਵੀ ਪ੍ਰਤੀਯੋਗੀ ਸਨ, ਉਹਨਾਂ ਨੇ ਭਾਗ ਲਿਆ, ਜਿਹਦੇ ਵਿੱਚ Guru Nanak mission senior secondary school ਤੋਂ ਵਿਦਿਆਰਥੀ ਆਏ। ਇਸੇ ਤਰ੍ਹਾਂ paramedical college, Guru Nanak nursing college ਅਤੇ ਹਸਪਤਾਲ ਤੋਂ ਵਿਦਿਆਰਥੀਆਂ ਨੇ ਅਤੇ ਸਟਾਫ ਨੇ ਰਲਵਾਂ ਪ੍ਰੋਗਰਾਮ ਜਿਹੜਾ ਕੀਤਾ। ਇਹ ਜਿਹੜਾ ਇਹਦੇ ਨਾਲ ਤਰੱਕੀ ਬਹੁਤ ਸੰਭਵ ਆ, ਕਿਉਂਕਿ ਜਦੋਂ ਆਪਾਂ ਜੁੜ ਕੇ ਇੱਕ ਮਿਸ਼ਨ ਬਣਾ ਕੇ ਕੰਮ ਕਰਦੇ ਆ, ਤਾਕਤ ਹੁੰਦੀ ਆ ਵੱਖਰੇ ਵੱਖਰੇ ਥਾਂ ਤੇ, ਜਿਸ ਵੇਲੇ ਇਕੱਠੀ ਹੋ ਜਾਂਦੀ ਆ ਉਸ ਵੇਲੇ ਤਰੱਕੀ ਦੇ ਸਾਰੇ ਰਸਤੇ ਖੁੱਲ੍ਹਦੇ ਆ। ਉਹਦੇ ਨਾਲ ਸਾਡੇ ਨਵਜੋਤ ਸਾਹਿਤ ਸੰਸਥਾ ਜੁੜੀ ਆ, ਇਹਦੇ ਨਾਲ ਵੀ ਸਾਨੂੰ ਕਾਫੀ ਸਹਾਰਾ ਮਿਲਿਆ, ਕਿਉਂਕਿ ਸਾਡੇ ਇੱਥੇ ਅਦਾਰੇ ਦੇ ਵਿੱਚ ਵੀ ਇਹਨਾਂ ਨੇ ਕਈ ਪ੍ਰੋਗਰਾਮ ਕੀਤੇ ਹੈਗੇ ਆ, ਵੱਖ-ਵੱਖ ਕਾਲਜਾਂ ਦੇ ਵਿੱਚ ਵੀ ਜਾ ਕੇ ਕਰਦੇ ਆ। ਵੱਡੀ ਟੀਮ ਆ ਇਹਨਾਂ ਦੀ। ਇਹਨਾਂ ਦਾ ਜਿਹੜਾ ਇਹ ਸਾਹਿਤ ਦੇ ਪ੍ਰਤੀ ਜਿਹੜਾ ਇਹ ਪਿਆਰ ਆ, ਜਿਹੜਾ ਇਹ ਉਹਦੇ ਵਿੱਚ ਯੋਗਦਾਨ ਪਾ ਰਹੇ ਆ, ਉਹਦੀ ਮੈਂ ਪੁਰਜੋਰ ਸ਼ਲਾਘਾ ਕਰਦਾ।
ਅੱਜ ਪਹਿਲੀ ਗੱਲ ਤਾਂ ਮੈਂ ਕਦੀ ਇਸ ਅਦਾਰੇ ਦੇ ਅੰਦਰ ਨਹੀਂ ਸੀ ਆਇਆ। ਮੈਂ ਆਸੇ-ਪਾਸੇ ਦੇਖਿਆ, ਵਾਚਿਆ, ਮੈਨੂੰ ਅਤਿਅੰਤ ਪ੍ਰਸੰਨਤਾ ਹੋਈ ਕਿ ਇਹਦੇ ਅੰਦਰ ਇੰਨਾ ਕੁਝ ਹੈ ਜੋ ਅਚੰਭਿਤ ਕਰਦਾ ਹੈ। ਇੱਕ ਖਾਸ ਗੱਲ ਜਿਸ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ, ਅਸੀਂ ਆਮ ਤੌਰ ਤੇ ਸਾਇੰਸ ਦੇ ਵਿਦਿਆਰਥੀਆਂ ਤੋਂ, ਮੈਡੀਕਲ ਦੇ ਵਿਦਿਆਰਥੀਆਂ ਤੋਂ ਜਿਹੜੀਆਂ ਕਲਾਤਮਕ ਰੁਚੀਆਂ ਹੈਗੀਆਂ ਉਹਨਾਂ ਦੀ ਬਹੁਤੀ ਆਸ ਨਹੀਂ ਕਰਦੇ। ਇਹ ਸਾਨੂੰ ਭੁਲੇਖਾ ਕੱਢ ਦੇਣਾ ਚਾਹੀਦਾ। ਅੱਜ ਮੈਂ ਜੋ ਮੈਡੀਕਲ ਵਿਦਿਆਰਥੀਆਂ ਤੇ ਉਹਨਾਂ ਦੇ ਅਧਿਆਪਕਾਂ ਦੇ ਵਿੱਚ ਟੈਲੈਂਟ ਦੇਖਿਆ, ਬਹੁਤ ਹੈਰਾਨ ਹੋਇਆ ਮੈਂ। ਔਰ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਨੂੰ ਕਿ ਜਿਹੜਾ ਇਹ ਸਿਲਸਿਲਾ ਇੱਦਾਂ ਹੀ ਚੱਲਦਾ ਰਹੇ। ਬੜਾ ਸ਼ਾਨਦਾਰ ਪ੍ਰੋਗਰਾਮ ਸੀ। ਮੇਰੀ ਅੰਮਾ ਨੇ ਚੀਜ਼ਾਂ ਕੀਮਤੀ ਤਾਲੇ 'ਚ ਰੱਖੀਆਂ ਨੇ, ਮਗਰ ਗੁੱਡੇ ਤੇ ਗੁੱਡੀਆਂ ਮੇਰੀਆਂ ਆਲੇ 'ਚ ਰੱਖੀਆਂ ਨੇ। ਚਲੋ ਇਹ ਮੰਨ ਲਿਆ ਕਿ ਦਿਲ ਸਾਡੇ ਨਾਲ ਹੈ ਉਸਦਾ, ਤਾਂ ਉਸਨੇ ਧੜਕਣਾਂ ਕਿਉਂ ਗੈਰ ਦੇ ਪਾਲੇ 'ਚ ਰੱਖੀਆਂ ਨੇ? ਤਾਂ ਉਸਨੇ ਧੜਕਣਾਂ ਕਿਉਂ ਗੈਰ ਦੇ ਪਾਲੇ 'ਚ ਰੱਖੀਆਂ?
ਇਸ ਸਟੇਜ ਦੇ ਉੱਤੇ ਆ ਕੇ ਲੋਕਾਂ ਦੇ ਵਿੱਚ ਖੜ ਕੇ ਬੱਚੇ ਲਈ ਬੋਲਣਾ ਹੀ ਬਹੁਤ ਵੱਡੀ ਗੱਲ ਆ। ਪਹਿਲਾਂ ਤਾਂ ਸਾਰੇ ਪ੍ਰਤੀਯੋਗੀਆਂ ਲਈ, ਸਾਰੇ ਜਿੱਤੇ ਹੋ, ਆਪਾਂ ਇੱਥੇ ਸਟੇਜ ਤੇ ਆਏ ਪਾਉਂਦੇ ਜ਼ੋਰਦਾਰ ਤਾੜੀ ਸਾਰਿਆਂ ਲਈ ਬਣਾਓ, ਸਾਰੇ ਜਿੱਤੇ ਹੋ। ਦੂਜੀ ਗੱਲ ਦੇਖੀਏ ਬਸ ਕਰ। ਸਾਡੇ ਸਾਹਮਣੇ ਜਿੱਥੇ ਸ਼ਬਦਾਂ ਦੇ ਧਨੀ, ਕਲਮਾਂ ਦੇ ਲਿਖਾਰੀ, ਮੇਰੇ ਸਾਹਮਣੇ ਗੁਰਦਿਆਲ ਰੋਸ਼ਨ ਜੀ, ਸਤਪਾਲ ਸਾਹਲੋਂ ਜੀ, ਸੁਰਜੀਤ ਮਜਾਰੀ ਜੀ, ਹੋਰ ਜਿੰਨੇ ਵੀ ਸਾਥੀ ਮੇਰੇ ਸਾਹਮਣੇ ਮੈਂ ਦੇਖਦਾ ਹਾਂ, ਮੇਰੇ ਨਾਲ ਜੱਜ ਸਾਹਿਬਾਨ ਨੇ ਡਿਊਟੀ ਨਿਭਾਈ, ਜਿਨ੍ਹਾਂ ਲੋਕਾਂ ਨੇ ਲਿਖ ਲਿਖ ਕਿਤਾਬਾਂ ਲੋਕਾਂ ਦੇ ਝੋਲੀ ਪਾਈਆਂ। ਸਾਹਿਤ ਜਿਹੜਾ ਰੁਝਾਨ ਪੜ੍ਹਨ ਦਾ ਜਿਹੜਾ ਉਹ ਥੱਲੇ ਜਾਂਦਾ ਜਾ ਰਿਹਾ ਹੈ, ਉਸ ਸਮੇਂ ਦੇ ਵਿੱਚ ਲੋਕਾਂ ਨੂੰ ਪੜ੍ਹਨ ਲਾਇਆ ਤੇ ਇਹਨਾਂ ਸਾਰਿਆਂ ਨੂੰ ਸਲਾਮ ਕਰਦੇ ਹਾਂ। ਇੱਕ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਮੈਂ ਗੁਰਦਿਆਲ ਰੋਸ਼ਨ ਜੀ ਉਹਨਾਂ ਸਾਹਮਣੇ ਬਹਿ ਕੇ ਕਹਾਂ ਵੀ ਜੱਜ ਕਰ ਦੇਵਾਂ ਇਸ ਖੇਤਰ 'ਚ, ਇੱਕ ਸਾਡੇ ਲਈ ਵੀ ਇਹ ਵੱਡਾ ਜਿਹੜਾ ਮੌਕਾ ਆ। ਮੈਂ ਤਿੰਨ ਚਾਰ ਪ੍ਰੋਗਰਾਮ ਇਹਨਾਂ ਦੇ ਸਾਥੀਆਂ ਦੇ ਅਟੈਂਡ ਕਰ ਚੁੱਕਾ ਨਵਜੋਤ ਸਾਹਿਤ ਸੰਸਥਾ ਦਾ। ਪਹਿਲਾਂ ਤਾਂ ਮੈਂ ਪ੍ਰਧਾਨ ਸਾਹਿਬ ਨੂੰ ਮੁਬਾਰਕਬਾਦ ਇਸ ਗੱਲੋਂ ਦਿੰਦਾ ਵੀ ਅਸੀਂ, ਮੇਰੇ ਸਾਥੀ ਪੱਤਰਕਾਰ ਬੈਠੇ, ਅਸੀਂ ਅਖਬਾਰਾਂ ਦੇ ਵਿੱਚ ਵੱਖ-ਵੱਖ ਖੇਤਰਾਂ 'ਚ ਜੁੜੇ ਹੋਏ ਹਾਂ। ਤੁਹਾਡੇ ਇਸ ਟਰਸਟ ਦੀਆਂ, ਹਸਪਤਾਲ ਦੀਆਂ, ਕਾਲਜ ਦੀਆਂ, ਸਕੂਲ ਦੀਆਂ ਵੱਖ-ਵੱਖ ਗਤੀਵਿਧੀਆਂ ਜਿਹੜੀਆਂ ਉਹ ਪੇਪਰਾਂ 'ਚ ਪੜ੍ਹਦੇ ਰਹਿੰਦੇ ਆ। ਬਹੁਤ ਵੱਡਾ ਜਿਹੜਾ ਤੁਹਾਡਾ ਕਾਰੋਬਾਰ ਇਹ ਸਮਾਜ ਨੂੰ ਇੱਕ ਦੇਣ ਆ। ਜਿਵੇਂ ਅੱਜ ਦਾ ਜਿਹੜਾ ਭਾਸ਼ਣ ਮੁਕਾਬਲਾ, ਸਾਹਿਤ ਉਚਾਰਨ ਮੁਕਾਬਲਾ ਸੀਗਾ, ਇਹਦੇ ਵਿੱਚ ਮੈਂ ਇੱਕ ਗੱਲ ਜੋ ਮਹਿਸੂਸ ਕੀਤੀ ਆ ਵੀ ਸਾਰਾ ਹੀ ਵਜਨਦਾਰ ਜਿਹੜਾ ਮਟੀਰੀਅਲ, ਔਰ ਜਿਹਦੇ 'ਚ ਅਸੀਂ ਪਰਿਵਾਰਕ ਤੌਰ ਤੇ ਧੀਆਂ ਭੈਣਾਂ ਆਪਣੇ ਮਾਤਾ ਪਿਤਾ ਆਪਣੀਆਂ ਬੱਚੀਆਂ ਦੇ ਨਾਲ ਬੈਠ ਕੇ ਅੱਖਾਂ 'ਚ ਅੱਖ ਪਾ ਕੇ ਆਪਾਂ ਦੇਖ ਸਕੀਏ, ਇਹ ਸੱਭਿਆਚਾਰ ਪੇਸ਼ ਕੀਤਾ। ਇਹਦੇ ਲਈ ਲੜਕੀਆਂ ਨੂੰ ਵਧਾਈ ਹੈ ਜਿਨ੍ਹਾਂ ਨੇ ਸਾਰਾ ਸਾਰਿਆਂ ਨੇ ਕਰਮਚਾਰੀਆਂ ਨੇ ਵੀ ਜੋ ਮਟੀਰੀਅਲ ਦਿੱਤਾ ਉਹ ਸਾਰਾ ਸਮਾਜਿਕ ਤੌਰ ਤੇ ਵਧੀਆ ਸੀ।